ਸਾਡੇ ਮਾਨਯੋਗ ਸੀਐਮ ਸਾਹਿਬ ਨੂੰ ਜੋ ਤ ਨਸ਼ਾ ਵਿਰੋਧ ਮਹਿੰਮ ਦੇ ਤਹਿਤ ਜਿਹੜੇ ਡਾਇਰੈਕਸ਼ਨਸ ਨੇ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਡਰੱਗ ਫਰੰਟ ਤੇ ਇੱਕ ਹੋਰ ਕਾਮਯਾਬੀ ਮਿਲੀ ਹੈ 1.5 ਕਿਲੋ ਹਿਰੋਇਨ ਬਰਾਮਦ ਕੀਤੀ ਗਈ ਹੈ ਤੇ ਨਾਲੇ ਦੋਸ਼ੀ ਤੋਂ ਇੱਕ ਪਿਸਤੌਲ ਵੀ ਬਰਾਮਦ ਕੀਤਾ ਗਿਆ ਇਹ ਦੋਸ਼ੀ ਅਜੇ ਕੁਮਾਰ ਹੈ ਜਿਹਨੂੰ ਸੀ ਡਿਵੀਜ਼ਨ ਦੀ ਸਾਡੇ ਐਸਐਚਓ ਰਾਜਵੰਦ ਕੌਰ ਤੇ ਉਹਨਾਂ ਦੀ ਟੀਮ ਨੇ ਗ੍ਰਿਫਤਾਰ ਕੀਤਾ ਹੈ ਸupervision پرવેશ চোপੜਾ ਜੀ ਦੀ ਤੇ ਵਿਸ਼ਾਲ ਜੀ ਜੀ ਦੀ ਜਿਹੜੀ ਹੈਗੇ ਸਾਡੇ DSP ਤੇ SP ਰੈਂਕ ਦੇ افیسرز ਉਹਨਾਂ ਵੱਲੋਂ ਕੀਤੀ ਜਾ ਰਹੀ ਸੀ ਇਹ अजय కుమార్ ਬੜਾ ਇੱਕ ਨੋਟੋਰੀਅਸ ਡਰੱਗ سپلائر ਹੈ ਜਿਹੜਾ ਕਿ ਦੋ ਕੇਸ ਪਹਿਲਾਂ ਵੀ ਇਹਦੇ ਤੇ ਖਰਾਬ ਦਰਜ ਨੇ ਤੇ ਰੂਪੋਸ਼ ਹੋਇਆ ਸੀ ਜਦੋਂ ਦੀ ਇਹ ਮہم ਚੱਲੀ ہوئی ਹੈ ਸੋ ਇਹਨੂੰ ਬੜਾ اچھی ਤਰ੍ਹਾਂ ਪ੍ਰੋਫੈਸ਼ਨਲੀ ਵਰਕਆਊਟ ਕਰਕੇ ਗ੍ਰਿਫਤਾਰ ਹੋਇਆ ਹੈ ਔਰ ਜਿਹੜੀ ਇਹ ਰਿਕਵਰੀ ਹੈ ਉਹਦੇ ਚ ਬੜੀ ਫਰੈਸ਼ ਮਾਰਕਿੰਗਸ ਹੈਗੀਆਂ ਕਰਾਸ ਬਾਰਡਰ ਪਾਕਿਸਤਾਨ ਤੋਂ ਆਈਆਂ ਹੋਈਆਂ ਔਰ ਉਹਦੇ ਜਿਹੜੇ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਵੀ ਦੇਖ ਰਹੇ ਆ ਇਹਦੇ ਖਿਲਾਫ ਜਿਹੜੇ ਪਹਿਲੇ ਮੁਕਦਮੇ ਦਰਜ ਨੇ ਅਜੇ ਕੁਮਾਰ son of ਦਵਿੰਦਰ ਕੁਮਾਰ ਹੈਗਾ ਇਹ ਅਮਨ ਐਵੇਨਿਊ ਮਜੀਠਾ ਰੋਡ ਦਾ ਰਹਿਣ ਵਾਲਾ ਇਹਦੀ ਤਕਰੀਬਨ 29 ਸਾਲ ਉਮਰ ਹੈ ਇਹ ਇਹੀ ਕੰਮ ਕਰਦਾ ਡਰੱਗ ਦਾ 10ਵੀਂ ਪਾਸ ਹੈ ਤੇ ਇਹਦੇ ਜਿਹੜੇ ਬਾਰਡਰ ਦੇ ਲਿੰਕ ਨੇ ਉਹ ਵੀ ਸ ਕਾਫੀ ਸਾਹਮਣੇ ਆਏ ਨੇ ਉਹਨਾਂ ਤੇ ਵੀ ਪੁਲਿਸ ਵਰਕਆਊਟ ਕਰ ਰਹੀ ਹੈ ਕਿ ਕੌਣ ਇਹਨੂੰ ਕਨਸਾਈਨਮੈਂਟ ਕਿੱਥੇ ਦੇ ਕੇ ਗਿਆ ਸੀਗਾ ਇਸ ਤੋਂ ਇਲਾਵਾ ਜਿਹੜਾ ਕੱਲ 10 ਕਿਲੋ ਤੇ 248 ਗ੍ਰਾਮ ਹਿਰੋਇਨ ਬਰਾਮਦ ਹੋਈ ਸੀਗੀ ਸਾਡੇ ਸੀਆਈਏ ਸਟਾਫ ਵੱਲੋਂ ਕੀਤੀ ਗਈ ਸੀਗੀ ਉਹਦੇ ਵਿੱਚ 311500 ਡਰਗ ਮਨੀ ਅੱਜ ਹੋਰ ਰਿਕਵਰ ਹੋਈ ਹੈ ਸੋ ਦੋਨੋਂ ਕੇਸਾਂ ਦੀ ਅਸੀਂ ਬੜੀ ਡੀਪਲੀ ਇਨਵੈਸਟੀਗੇਟ ਕਰ ਰਹੇ ਆਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਇਦਾਂ 'ਚ ਹੋਰ ਵਿਵਸਾਰੀਆਂ ਤੇ ਹੋਰ ਲਿੰਕ ਜੇ ਸਾਹਮਣੇ ਆਉਣ